ਨਮਸਕਾਰ ਦੋਸਤੋ। ਦੋਸਤੋ, ਅੱਜ ਦੀ ਵੀਡੀਓ ਬੜੀ ਖਾਸ ਹੋਣ ਵਾਲੀ ਹੈ ਔਰ ਅੱਜ ਮੈਂ ਤੁਹਾਡੇ ਰੂਬਰੂ ਇੱਕ ਬਹੁਤ ਹੀ ਮਹੱਤਵਪੂਰਨ ਔਰ ਤੁਹਾਡੀ ਜ਼ਿੰਦਗੀ ਨਾਲ ਜੁੜੀ ਹੋਈ ਅਹਿਮ ਜਾਣਕਾਰੀ ਤੁਹਾਡੇ ਰੂਬਰੂ ਕਰਨ ਜਾ ਰਿਹਾ ਦੋਸਤੋ। ਦੋਸਤੋ, ਵੀਡੀਓ ਨੂੰ ਵੇਖਣਾ ਆਖਰ ਤੱਕ ਤੇ ਜੇਕਰ ਤੁਸੀਂ ਜ਼ਿੰਦਗੀ ਦੇ ਵਿੱਚ ਚੰਗੀਆਂ ਗੱਲਾਂ, ਚੰਗੇ ਵਿਚਾਰ ਜਾਣਨ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਦੋਸਤੋ। ਅੱਜ ਮੈਂ ਗੱਲ ਕਰ ਰਿਹਾ ਦੋਸਤੋ ਕਿ ਅਕਸਰ ਘਰਾਂ ਦੇ ਵਿੱਚ ਘਟਨਾਵਾਂ ਵਾਪਰਦੀਆਂ ਨੇ, ਖੂਨ ਦੇ ਛਿੱਟੇ ਡਿੱਗਣ ਲੱਗ ਗਏ, ਅਚਾਨਕ ਘਰ ਦੇ ਵਿੱਚ ਅੱਗ ਲੱਗ ਗਈ, ਸਮਾਨ ਨੂੰ ਅੱਗ ਲੱਗ ਗਈ, ਕਦੇ ਤੂੜੀ ਵਾਲੇ ਕਮਰੇ ਵਿੱਚ ਅੱਗ ਲੱਗ ਗਈ, ਕਦੇ ਕਪਾਹ ਵਾਲੇ ਕਮਰੇ 'ਚ ਅੱਗ ਲੱਗ ਗਈ, ਕਦੇ ਪੇਟੀਆਂ ਦੇ ਵਿੱਚ ਅੱਗ ਲੱਗ ਗਈ। ਤੇ ਪੇਟੀਆਂ ਦੇ ਵਿੱਚ ਵੀ ਪੇਟੀ ਨੂੰ ਜਿੰਦਾ ਲੱਗਿਆ ਹੈ, ਚਾਬੀ ਜੇਬ 'ਚ ਹੈ, ਲੇਕਿਨ ਉਹਦੇ 'ਚ ਅੱਗ ਲੱਗ ਗਈ, ਉਹਦੇ ਵਿੱਚ ਕੱਪੜੇ ਕੱਟੇ ਗਏ, ਕੱਪੜੇ ਮੱਚ ਗਏ। ਤਾਂ ਇਹੋ ਜਿਹੀਆਂ ਰਹੱਸਮਈ ਘਟਨਾਵਾਂ ਜਿਨ੍ਹਾਂ ਨੂੰ ਅਕਸਰ ਕਿਸੇ ਓਪਰੀਆਂ ਕਸਰਾਂ ਦੇ ਨਾਲ, ਭੂਤਾਂ ਪ੍ਰੇਤਾਂ ਦੇ ਨਾਲ ਜੋੜਿਆ ਜਾਂਦਾ ਹੈ ਤੇ ਅਕਸਰ ਇਹ ਤਾਂਤਰਿਕ ਬਾਬੇ ਜਿਹੜੇ ਹੋਰ ਉਹਨਾਂ ਚੀਜ਼ ਨੂੰ ਜੋੜਦੇ ਆ, ਲੇਕਿਨ ਮੈਂ ਇਹੋ ਜਿਹੇ ਸੈਂਕੜੇ ਕੇਸ ਹੁਣ ਤੱਕ ਸੁਲਝਾ ਚੁੱਕਿਆ। ਉਹਨਾਂ ਬਾਰੇ ਹੀ ਮੈਂ ਤੁਹਾਨੂੰ ਇਸ ਚੀਜ਼ ਦੀ ਜਾਣਕਾਰੀ ਦੇਣ ਜਾ ਰਿਹਾ ਦੋਸਤੋ। ਤੇ ਨਾਲ ਪਲੱਸ ਇੱਕ ਹੋਰ ਜਿਹੜਾ ਹੈਗਾ ਕਿ ਸਾਡੇ ਥਾਂ ਥਾਂ ਦੇ ਉੱਤੇ ਇਹੋ ਜਿਹੇ ਬਾਬੇ ਤਾਂਤਰਿਕ ਬੈਠੇ ਨੇ ਜਿਹੜੇ ਮੁੰਡਾ ਹੋਣ ਦਾ ਕੋਈ ਫਲ ਦਿੰਦਾ ਹੈ, ਸਿਓ ਦਿੰਦਾ ਹੈਗਾ, ਕੋਈ ਲੈਚੀਆਂ ਦਿੰਦਾ ਹੈ ਤੇ ਕੋਈ ਕੁਛ ਦਿੰਦਾ ਹੈਗਾ। ਤਾਂ ਮੈਂ ਤੁਹਾਨੂੰ ਇਹ ਵੀ ਦੱਸੂਗਾ ਕਿ ਮੁੰਡਾ ਤੇ ਕੁੜੀ ਹੋਣ ਦਾ ਸਿਧਾਂਤ ਕੀ ਹੈ, ਮੈਡੀਕਲ ਸਾਇੰਸ ਕੀ ਕਹਿੰਦੀ ਹੈ, ਮੁੰਡਾ ਤੇ ਕੁੜੀ ਜਿਹੜਾ ਹੈਗਾ ਉਹ ਜਿਹੜਾ ਕਿਸ ਤਰ੍ਹਾਂ ਦਾ ਉਹਦਾ ਸਿਧਾਂਤ ਹੈਗਾ, ਕਿਵੇਂ ਮਤਲਬ ਉਹ ਪੈਦਾ ਹੁੰਦੇ ਆ, ਕਿਉਂ ਮੁੰਡੇ ਕਿਸੇ ਦੇ ਮੁੰਡੇ ਹੀ ਮੁੰਡੇ ਹੁੰਦੇ ਨੇ, ਕੁੜੀਆਂ ਨਹੀਂ ਹੁੰਦੀਆਂ, ਕਿਸੇ ਦੇ ਕੁੜੀਆਂ ਹੁੰਦੀਆਂ ਨੇ, ਮੁੰਡੇ ਨਹੀਂ ਹੁੰਦੇ, ਜਾਂ ਦੋ ਮੁੰਡੇ ਹੋ ਗਏ ਕੁੜੀ ਹੋ ਗਈ, ਦੋ ਕੁੜੀਆਂ ਹੋ ਗਈਆਂ ਇੱਕ ਮੁੰਡਾ ਹੋ ਗਿਆ, ਇਹ ਕਿਉਂ ਹੁੰਦਾ ਸਾਰਾ ਕੁਝ, ਇਹਦੇ ਬਾਰੇ ਵੀ ਜਾਣਕਾਰੀ ਦੇਵਾਂਗੇ ਦੋਸਤੋ। ਵੀਡੀਓ ਨੂੰ ਦੇਖਣਾ ਆਖਰ ਤੱਕ। ਹੁਣ ਪਹਿਲਾਂ ਗੱਲ ਕਰਦੇ ਹਾਂ ਘਟਨਾਵਾਂ ਦੀ। ਤਾਂ ਦੋਸਤੋ, ਅਕਸਰ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਭੂਤਾਂ ਪ੍ਰੇਤਾਂ ਦੀਆਂ ਕਿਸੇ ਨੂੰ ਕਸਰਾਂ ਹੋ ਗਈਆਂ, ਹੋਰ ਹੋ ਗਈਆਂ, ਤੇ ਬਹੁਤ ਸਾਰੀਆਂ ਹੈਗੀਆਂ ਅੱਗਾਂ ਲੱਗਣ ਵਾਲੀ ਘਟਨਾਵਾਂ, ਜੇ ਮੈਂ ਕਰ ਚੱਕਿਆ ਗੱਲ ਨੂੰ ਨਾ ਦੁਹਰਾਵਾਂ, ਵੀਡੀਓ ਨਾ ਲੰਮੀ ਹੋਵੇ। ਤਾਂ ਬਹੁਤ ਸਾਲ ਪਹਿਲਾਂ ਮੇਰੇ ਕੋਲੇ ਵੀ ਇੱਕ ਇਹੋ ਜਿਹਾ ਕੇਸ ਆ ਗਿਆ। ਵੈਸੇ ਤਾਂ ਕੇਸ ਮੇਰੇ ਕੋਲ ਹਰ ਰੋਜ਼ ਆਉਂਦੇ ਰਹਿੰਦੇ ਨੇ। ਉਸ ਸਮੇਂ ਕੇਸ ਆ ਗਿਆ ਇੱਕ, ਇੱਕ ਘਰ ਦੇ ਵਿੱਚ ਘਟਨਾਵਾਂ ਵਾਪਰਨੀਆਂ ਸ਼ੁਰੂ ਹੋ ਗਈਆਂ। ਕਦੇ ਮਕਾਨ ਦੇ ਵਿੱਚ, ਕਮਰੇ ਦੇ ਵਿੱਚ ਖੂਨ ਦੇ ਛਿੱਟੇ ਡਿੱਗਣ ਲੱਗ ਗਏ ਪਹਿਲਾਂ।
ਕਦੇ ਵਿਹੜੇ 'ਚ ਖੂਨ ਦੇ ਛਿੱਟੇ ਆ ਜਾਣ, ਕਦੇ ਮਕਾਨ ਦੀ ਛੱਤ ਦੇ ਉੱਤੇ ਖੂਨ ਦੇ ਛਿੱਟੇ ਆ ਜਾਣ, ਡਿੱਗਣ ਲੱਗ ਗਏ, ਕਦੇ ਕਿਤੇ, ਕਦੇ ਕਿਤੇ, ਕਦੇ ਮਤਲਬ ਬੈੱਡ ਦੇ ਉੱਤੇ, ਇਸ ਤਰ੍ਹਾਂ ਘਟਨਾਵਾਂ ਹੋਣ ਲੱਗ ਗਈਆਂ। ਉਸ ਤੋਂ ਬਾਅਦ ਫਿਰ ਕੀ ਹੋਇਆ ਦੋਸਤੋ? ਫਿਰ ਘਰ ਦੇ ਵਿੱਚ ਅੱਗ ਲੱਗਣ ਲੱਗ ਗਈ। ਕਦੇ ਤੂੜੀ ਵਾਲੇ ਸੁਭਾਤ ਦੇ ਵਿੱਚ ਅੱਗ ਲੱਗ ਗਈ, ਕਦੇ ਨਰਮੇ ਵਾਲੀ ਅੱਗ ਲੱਗ ਗਈ ਸੁਭਾਤ ਦੇ ਵਿੱਚ, ਨਰਮਾ ਮੱਚ ਗਿਆ ਸਾਰਾ, ਤੂੜੀ ਮੱਚ ਗਈ, ਬੁਝਾ ਲਈ ਅੱਗ। ਫਿਰ ਉਸ ਤੋਂ ਬਾਅਦ ਕੀ ਹੋਇਆ ਦੋਸਤੋ? ਉਸ ਤੋਂ ਬਾਅਦ ਪੇਟੀਆਂ ਦੇ ਵਿੱਚ ਅੱਗ ਲੱਗਣ ਲੱਗ ਗਈ। ਪਹਿਲਾਂ ਪੇਟੀਆਂ ਖੁੱਲ੍ਹੀਆਂ ਹੁੰਦੀਆਂ ਸੀਗੀਆਂ, ਜਦੋਂ ਇੱਕ ਵਾਰੀ ਪੇਟੀ ਨੂੰ ਅੱਗ ਲੱਗੀ, ਵਿੱਚੋਂ ਕੱਪੜੇ ਕੁਪੜੇ ਮੱਚ ਗਏ, ਫਿਰ ਉਹਨਾਂ ਨੇ ਜਿੰਦਾ ਲਾਤਾ ਪੇਟੀਆਂ ਨੂੰ। ਪਰ ਜਿੰਦਾ ਲਾਉਣ ਤੋਂ ਬਾਅਦ ਵੀ ਦੋਸਤੋ, ਪੇਟੀਆਂ ਦੇ ਵਿੱਚ ਅੱਗ ਲੱਗਣੀ ਸ਼ੁਰੂ ਹੋ ਗਈ। ਹੁਣ ਕੁਦਰਤੀ ਹੈ ਕਿ ਜਦੋਂ ਇਹੋ ਜਿਹੀਆਂ ਘਟਨਾਵਾਂ ਘਰ ਦੇ ਵਿੱਚ ਵਾਪਰਨਗੀਆਂ, ਇਹੋ ਜਿਹੇ ਵਰਤਾਰੇ ਘਰ ਦੇ ਵਿੱਚ ਵਾਪਰਨਗੇ, ਤੇ ਘਰ ਦੇ ਪਰੇਸ਼ਾਨ ਹੋਣਗੇ ਕਿਉਂਕਿ ਘਰ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ। ਹੁਣ ਸਮਝ ਨਹੀਂ ਆਉਂਦੀ ਵੀ ਅੱਗ ਲਾਉਂਦਾ ਕੌਣ ਹੈ, ਅੱਗ ਲੱਗਦੀ ਕਿਵੇਂ ਹੈ, ਉਹਨੂੰ ਰਹੱਸਮਈ ਘਟਨਾਵਾਂ ਘਰ 'ਚ ਵਾਪਰਦੀਆਂ ਕਿਉਂ ਨੇ? ਤੇ ਫਿਰ ਜਿਵੇਂ ਸਾਡੇ ਸਮਾਜ ਦੇ ਵਿੱਚ ਹੁੰਦਾ ਗਾ, ਉਸ ਤੋਂ ਜਦੋਂ ਇਹੋ ਜਿਹੀਆਂ ਘਟਨਾਵਾਂ ਵਾਪਰਨ ਲੱਗੀਆਂ ਤੇ ਸਾਡੇ ਲੋਕ ਕੀ ਹੁੰਦੇ ਆ ਕਿ ਜਦੋਂ ਕੋਈ ਇਸ ਤਰ੍ਹਾਂ ਦਾ ਮਾਨਸਿਕ ਡਿਪਰੈਸ਼ਨ ਦਾ ਬੰਦਾ ਸ਼ਿਕਾਰ ਹੋ ਜਾਂਦਾ, ਤਾਂ ਉਹ ਕਿਸੇ ਡਾਕਟਰ ਕੋਲੇ ਜਾਣ ਦੇ ਬਜਾਏ ਸਭ ਤੋਂ ਪਹਿਲਾਂ ਤਾਂਤਰਿਕਾਂ ਕੋਲੇ, ਬਾਬਿਆਂ ਕੋਲੇ, ਚੇਲਿਆਂ ਕੋਲੇ, ਸਾਧਾਂ ਸਵਾਮੀਆਂ ਕੋਲੇ ਜਾਣਾ ਸ਼ੁਰੂ ਕਰ ਦਿੰਦੇ। ਤੇ ਸਾਡੇ ਖਾਸ ਕਰਕੇ ਉਹ ਤਾਂ ਸਾਰੇ ਭਾਰਤ ਦੇ ਵਿੱਚ ਹੀ ਹੈਗੇ ਨੇ, ਪਰ ਪੰਜਾਬ ਦੇ ਵਿੱਚ ਤਾਂ ਜਿਵੇਂ ਕਹਿੰਦੇ ਵੀ ਇੱਟ ਪੱਟਣ ਦੀ ਵੀ ਲੋੜ ਨਹੀਂ, ਇੱਟ ਦੇ ਉੱਤੇ ਹੀ ਬਾਬੇ ਜਿਹੜੇ ਪੰਜ ਚਾਰ ਬੈਠੇ ਹੁੰਦੇ ਨੇ, ਮਿਲ ਜਾਣਗੇ ਹਰੇਕ ਪਿੰਡ ਦੇ ਵਿੱਚ, ਜਿਹੜੇ ਚੌਂਕੀਆਂ ਲਾਉਂਦੇ ਨੇ, ਹੋਰ ਕਰਦੇ ਨੇ, ਸਾਰਾ ਕੁਝ ਦੱਸਦੇ ਨੇ। ਤੇ ਉੱਥੇ ਲੋਕਾਂ ਦੀ ਭੀੜ ਵੀ ਜਿਹੜੀ ਹੈਗੀ ਆ, ਬਹੁਤ ਵੱਡੇ ਪੱਧਰ ਤੇ ਲੱਗੀ ਹੁੰਦੀ ਹੈ। ਤਾਂ ਉਸ ਪਰਿਵਾਰ ਨੇ ਵੀ ਕੀ ਕੀਤਾ, ਬਾਬਿਆਂ ਕੋਲ ਜਾਣਾ ਸ਼ੁਰੂ ਕਰਤਾ। ਬਾਬਿਆਂ ਨੇ, ਕੋਈ ਕਹਿੰਦਾ ਜੀ ਤੁਹਾਡੇ ਘਰੇ ਕਚੀਲ ਹੈ, ਕੋਈ ਕਹਿੰਦਾ ਵੀ ਤੁਹਾਡੇ ਘਰੇ ਪ੍ਰੇਤ ਹੈ, ਕੋਈ ਕਹਿੰਦਾ ਤੁਹਾਡੇ ਘਰੇ ਭੂਤ ਹੈ। ਹੁਣ ਇਹ ਗੱਲ ਦੀ ਹਿਸਟਰੀ ਦੱਸਣ ਤੋਂ ਪਹਿਲਾਂ ਦੱਸ ਦਿਆਂ ਦੋਸਤੋ, ਤੇ ਉਸ ਘਰ ਦੇ ਵਿੱਚ ਜਿਹੜੇ ਹੈਗੇ ਨੇ ਛੇ ਮੈਂਬਰ ਨੇ, ਇੱਕ ਮੀਆਂ ਬੀਵੀ, ਮੀਆਂ ਬੀਵੀ ਦੋ ਜਣੇ, ਦੋ ਉਹਨਾਂ ਦੇ ਧੀਆਂ, ਛੋਟੀਆਂ ਬੱਚੀਆਂ, ਤੇ ਇੱਕ ਉਹਨਾਂ ਦਾ ਮਾਂ-ਬਾਪ, ਯਾਨੀ ਮੁੰਡੇ ਦਾ ਮਾਂ-ਬਾਪ ਤੇ ਉਹ ਬਹੂ ਦਾ ਸੱਸ ਸਹੁਰਾ। ਛੇ ਮੈਂਬਰ ਨੇ ਘਰ ਦੇ ਵਿੱਚ। ਕਾਫੀ ਸਮਾਂ ਵਰਤਾਰਾ ਚੱਲਦਾ ਰਿਹਾ ਦੋਸਤੋ ਪਰਿਵਾਰ ਦੇ ਵਿੱਚ। ਤੇ ਉਹਨਾਂ ਨੇ ਉਸ ਸਮੇਂ ਦੇ ਵਿੱਚ, ਬਹੁਤ ਪੁਰਾਣਾ ਕੇਸ ਹੈ ਇਹ, ਉਸ ਸਮੇਂ ਦੇ ਵਿੱਚ ਵੀ ਉਹਨਾਂ ਨੇ ਹਜ਼ਾਰਾਂ ਰੁਪਈਆ ਜਿਹੜਾ ਸੀ ਤਾਂਤਰਿਕਾਂ, ਚੇਲਿਆਂ ਕੋਲੇ, ਬਾਬਿਆਂ ਕੋਲ, ਕਿਸੇ ਨੇ ਮੁਰਗੇ ਦੀ ਸੁੱਖ ਦੇ ਦਿੱਤੀ, ਕਿਸੇ ਨੇ ਬੱਕਰੇ ਦੇ ਦਿੱਤੀ, ਕਿਸੇ ਨੇ ਕੁਛ ਕਰਤਾ, ਕਿਸੇ ਨੇ ਕੁਛ ਕਰਤਾ, ਤੇ ਹਜ਼ਾਰਾਂ ਰੁਪਈਆ ਉਹਨਾਂ ਨੇ ਬਰਬਾਦ ਕਰਤਾ। ਕਿਸਾਨ ਪਰਿਵਾਰ ਦੇ ਵਿੱਚੋਂ ਸੀਗੇ, ਜ਼ਮੀਂਦਾਰ ਪਰਿਵਾਰ ਦੇ ਵਿੱਚੋਂ।
ਇਹ ਸਿਲਸਿਲਾ 2.5-3 ਸਾਲ ਚੱਲਦਾ ਰਿਹਾ, ਜਿਹਦੇ ਵਿੱਚ ਬਹੁਤ ਵੱਡਾ ਨੁਕਸਾਨ ਹੋ ਗਿਆ। ਉਹਨਾਂ ਦੇ ਕੱਪੜੇ ਵੀ, ਇੱਥੋਂ ਤੱਕ ਨੌਬਤ ਆ ਗਈ ਕਿ ਉਹਨਾਂ ਕੋਲ ਪਹਿਨਣ ਵਾਸਤੇ ਘਰ ਦੇ ਵਿੱਚ ਕੱਪੜਾ ਵੀ ਨਹੀਂ ਬਚਿਆ, ਕਿਉਂਕਿ ਜਿਹੜੇ ਘਰ ਦੇ ਵਿੱਚ ਕੱਪੜੇ ਸੀਗੇ, ਪੇਟੀਆਂ 'ਚ ਪਏ, ਅਲਮਾਰੀਆਂ 'ਚ ਪਏ, ਟਰੰਕਾਂ 'ਚ ਪਏ, ਸਭ ਦੇ ਸਭ ਅੱਗ ਦੀ ਭੇਂਟ ਚੜ੍ਹ ਗਏ। ਉਹਨਾਂ ਨੂੰ ਗੁਆਂਢੀ ਕੱਪੜੇ ਦਿੰਦੇ ਸੀਗੇ। ਤੇ ਫਿਰ ਉਦੋਂ ਅੱਗੇ ਹੋਰ ਆ ਗਿਆ ਵੀ ਪਾਏ ਹੋਏ ਕੱਪੜੇ ਵੀ, ਸਰੀਰ ਤੇ ਪਾਏ ਹੋਏ ਕੱਪੜੇ ਵੀ ਕੱਟੇ ਜਾਣ ਲੱਗ ਗਏ। ਪਰੇਸ਼ਾਨ ਹੋ ਗਏ। ਤੇ ਕਿਸੇ ਨੇ ਹੌਲੀ ਹੌਲੀ ਦੱਸਤਾ ਵੀ ਯਾਰ, ਆਹ ਸੁਸਾਇਟੀ ਵਾਲੇ ਲੋਕ ਨੇ, ਇਹ ਵੀ ਇਹੋ ਜਿਹੇ ਮਸਲੇ ਹੱਲ ਕਰਦੇ ਆ, ਤੇ ਤੁਸੀਂ ਇਹਨਾਂ ਕੋਲੇ ਚਲੇ ਜਾਓ। ਉਹ ਮੇਰੇ ਕੋਲੇ ਆ ਗਏ, ਗੱਲਬਾਤ ਕਰੀ ਸਾਰਾ ਕੁਝ। ਜਦੋਂ ਇਸ ਤਰ੍ਹਾਂ ਦੇ ਕੇਸ ਮੈਂ ਹੱਲ ਕਰਦਾ ਹੈਗਾ, ਤਾਂ ਤਕਰੀਬਨ ਜਿਹੜੀ ਘਰ 'ਚ ਘਟਨਾਵਾਂ ਵਾਪਰਦੀਆਂ, ਉਹ ਸਾਡੀ ਟੀਮ ਜਾਂਦੀ ਹੈ ਪੂਰੀ, ਉੱਥੇ ਜਾ ਕੇ ਸਾਰੀ ਅਸੀਂ ਸਟੱਡੀ ਕਰਦੇ ਹਾਂ, ਅਧਿਐਨ ਕਰਦੇ ਹਾਂ। ਸਾਡੀ ਟੀਮ ਗਈ, ਗੱਲਬਾਤ ਕੀਤੀ ਸਾਰਾ ਕੁਝ ਪਰਿਵਾਰ ਨਾਲ। ਤੇ ਸਾਡਾ ਇੱਕ ਕੇਸ ਹੱਲ ਕਰਨ ਦਾ ਇੱਕ ਤਰੀਕਾ ਦੋਸਤੋ ਕਿ ਅਸੀਂ ਇਕੱਲੇ ਇਕੱਲੇ ਮੈਂਬਰ ਨਾਲ ਗੱਲ ਕਰਦੇ ਹੁੰਦੇ ਹਾਂ। ਅਸੀਂ ਜੋ ਕਿ ਸਾਰੇ ਪਰਿਵਾਰ ਨਾਲ ਗੱਲ ਕੀਤੀ, ਸਾਨੂੰ ਮਸਲੇ ਦਾ ਪਤਾ ਲੱਗ ਗਿਆ, ਘਟਨਾਵਾਂ ਕਿਉਂ ਵਾਪਰਦੀਆਂ। ਜਦੋਂ ਉਸ ਪਰਿਵਾਰ ਦੇ ਵਿੱਚ, ਚੰਗਾ ਕਿਸਾਨ ਜ਼ਮੀਂਦਾਰ ਪਰਿਵਾਰ ਸੀਗਾ, ਵਧੀਆ ਜ਼ਮੀਨ ਜਾਇਦਾਦ ਸਾਰਾ ਕੁਝ ਉਹਨਾਂ ਕੋਲ ਸੀਗਾ, ਮਸ਼ੀਨਰੀ ਸਾਰਾ ਕੁਝ, ਆਪਾਂ ਕਹਿ ਸਕਦੇ ਵੀ ਇੱਕ ਸੁਖੀ ਪਰਿਵਾਰ ਸੀਗਾ। ਲੇਕਿਨ ਸਮੱਸਿਆ ਕਿੱਥੇ ਹੁੰਦੀ ਆ? ਸਮੱਸਿਆ ਇਹ ਹੁੰਦੀ ਆ ਕਿ ਆਮ ਤੌਰ ਤੇ ਸਾਡੇ ਸਮਾਜ ਦੇ ਵਿੱਚ ਸਿਰਫ ਤੇ ਸਿਰਫ ਬੇਟੇ ਦੀ ਚਾਹਨਾ ਕੀਤੀ ਜਾਂਦੀ ਹੈ, ਬੇਟੇ ਦੀ ਇੱਛਾ ਕੀਤੀ ਜਾਂਦੀ ਹੈ ਵੀ ਸਾਡੇ ਬੇਟਾ ਹੀ ਪੈਦਾ ਹੋਵੇ। ਜਦੋਂ ਮੁੰਡੇ ਦੀ ਮੈਰਿਜ ਹੋ ਗਈ, ਮੈਰਿਜ ਹੋਣ ਤੋਂ ਬਾਅਦ ਸਭ ਤੋਂ ਪਹਿਲਾਂ ਜਿਹੜੀ ਇੱਛਾ ਹੁੰਦੀ ਹੈ, ਉਹ ਹੁੰਦੀ ਹੈ ਵੀ ਸਾਡੇ ਘਰੇ ਪੋਤਾ ਹੋਵੇ, ਸਾਡੇ ਘਰੇ ਪੁੱਤ ਹੋਵੇ। ਕਿਸੇ ਪਰਿਵਾਰ ਦੀ ਇੱਛਾ ਨਹੀਂ ਕੀਤੀ ਜਾਂਦੀ ਵੀ ਸਾਡੇ ਘਰੇ ਧੀ ਪੈਦਾ ਹੋਵੇ, ਸਾਡੇ ਘਰੇ ਕੁੜੀ ਪੈਦਾ ਹੋਵੇ। ਮੁੰਡੇ ਦੀ ਹੀ ਇੱਛਾ ਕੀਤੀ ਜਾਂਦੀ ਹੈ। ਤੇ ਉਸ ਪਰਿਵਾਰ ਦੀ ਵੀ ਇੱਛਾ ਸੀਗੀ ਵੀ ਸਾਡੇ ਘਰੇ ਮੁੰਡਾ ਪੈਦਾ ਹੋਵੇ। ਪਰ ਹੋਇਆ ਕੀ ਦੋਸਤੋ, ਦੋ ਕੁੜੀਆਂ ਪੈਦਾ ਹੋ ਗਈਆਂ। ਉਸ ਤੋਂ ਬਾਅਦ ਕੀ ਹੋਇਆ ਕਿ ਘਰਦਿਆਂ ਨੇ ਉਸ ਲੇਡੀਜ਼ ਨੂੰ ਜਾਂ ਕਹਿ ਲਓ ਬਹੂ ਨੂੰ ਤਾੜਨਾ ਸ਼ੁਰੂ ਕਰਤਾ। ਉਹਨਾਂ ਨੇ ਕਿਹਾ ਵੀ ਇਸ ਵਾਰ ਦੋ ਕੁੜੀਆਂ ਹੋ ਗਈਆਂ, ਅਸੀਂ ਕੁੜੀ ਨਹੀਂ ਚਾਹੁੰਦੇ, ਦੋ ਕੁੜੀਆਂ ਹੋ ਗਈਆਂ, ਜੇ ਇਸ ਵਾਰ ਵੀ ਕੁੜੀ ਹੋਈ, ਅਸੀਂ ਤੈਨੂੰ ਰੱਖਣਾ ਨਹੀਂ।
ਅਸੀਂ ਤੈਨੂੰ ਛੱਡ ਦਿਆਂਗੇ ਤੇ ਮੁੰਡੇ ਦਾ ਦੂਜਾ ਵਿਆਹ ਕਰ ਦਿਆਂਗੇ। ਨਤੀਜਾ ਕੀ ਹੋਇਆ ਕਿ ਉਹ ਔਰਤ ਡਿਪਰੈਸ਼ਨ ਚਲੀ ਗਈ। ਕਿਉਂਕਿ ਉੱਥੇ ਮੈਂ ਇੱਕ ਹੋਰ ਤੁਹਾਨੂੰ ਦੱਸਦਾ ਦੋਸਤੋ ਕਿ ਉਹ ਜਿਹੜਾ ਪਰਿਵਾਰ ਸੀਗਾ, ਉਹ ਪਰਿਵਾਰ ਵਧੀਆ ਪਰਿਵਾਰ ਸੀਗਾ, ਚੰਗਾ ਖਾਂਦਾ ਪੀਂਦਾ ਪਰਿਵਾਰ ਸੀ, ਪਰ ਲੇਕਿਨ ਜਿਹੜੀ ਉਹ ਬਹੂ ਸੀ ਉਹਨਾਂ ਦੀ, ਔਰਤ ਸੀਗੀ, ਉਹ ਇੱਕ ਸਧਾਰਨ ਪਰਿਵਾਰ ਚੋਂ ਆਈ ਸੀ, ਜਿਹੜਾ ਉਹਨਾਂ ਨਾਲੋਂ ਬਹੁਤ ਉਹਨਾਂ ਦਾ ਪੱਧਰ ਨੀਵਾਂ ਸੀਗਾ ਜਾਂ ਕਹ ਲਓ ਵੀ ਗਰੀਬ ਸੀਗਾ ਉਹਨਾਂ ਨਾਲੋਂ ਜ਼ਿਆਦਾ। ਡਿਪਰੈਸ਼ਨ 'ਚ ਰਹਿਣ ਲੱਗ ਗਈ। ਪਹਿਲਾਂ ਇੱਕ ਦੋ ਵਾਰੀ ਉਹਨੂੰ ਡਾਕਟਰ ਕੋਲ ਲੈ ਕੇ ਗਏ, ਡਾਕਟਰਾਂ ਤੋਂ ਬਾਅਦ ਫਿਰ ਉਹ ਜਦੋਂ ਘਟਨਾਵਾਂ ਵਾਪਰਨ ਲੱਗ ਗਈਆਂ, ਫਿਰ ਚੇਲਿਆਂ ਬਾਬਿਆਂ ਕੋਲ ਚਲੇ ਗਏ। ਇਹ ਸਿਲਸਿਲਾ ਚੱਲਦਾ ਰਿਹਾ। ਸਾਰੀ ਗੱਲਬਾਤ ਤੋਂ ਬਾਅਦ ਜਦੋਂ ਅਸੀਂ ਕੀਤਾ, ਨਿਚੋੜ ਨਿਕਲ ਗਿਆ ਵੀ ਇਹ ਜਿਹੜੀ ਲੇਡੀਜ਼ ਹੈਗੀ ਹੈ, ਇਹ ਔਰਤ ਹੈਗੀ ਹੈ, ਇਹ ਡਿਪਰੈਸ਼ਨ ਦੀ ਸ਼ਿਕਾਰ ਹੈ, ਮਾਨਸਿਕ ਰੋਗੀ ਹੋ ਗਈ। ਗੱਲਬਾਤ ਕੀਤੀ ਸਾਰੇ ਪਰਿਵਾਰ ਨਾਲ ਬਿਠਾ ਕੇ। ਅਸੀਂ ਕਿਹਾ ਵੀ ਅੱਜ ਦੇ ਸਮੇਂ ਦੇ ਵਿੱਚ ਮੁੰਡੇ ਤੇ ਕੁੜੀ ਦੇ ਵਿੱਚ ਕੋਈ ਫਰਕ ਨਹੀਂ ਹੈ। ਧੀਆਂ ਵੀ ਮੁੰਡਿਆਂ ਦੇ ਬਰਾਬਰ ਨੇ, ਔਰ ਬਲਕਿ ਧੀਆਂ ਹਮੇਸ਼ਾ ਮਾਪਿਆਂ ਦੀ ਸੁੱਖ ਚਾਹੁੰਦੀਆਂ ਨੇ, ਮਾਪਿਆਂ ਦਾ ਭਲਾ ਚਾਹੁੰਦੀਆਂ। ਮੁੰਡਾ ਤਾਂ ਕੱਲ੍ਹ ਨੂੰ ਇਹ ਨਹੀਂ ਪਤਾ ਕੋਈ ਨਸ਼ੇੜੀ ਬਣ ਜੇ ਤੇ ਨਸ਼ੇੜੀ ਹੋ ਕੇ ਤੁਹਾਡੇ ਹੀ ਗਲ ਨੂੰ ਹੱਥ ਪਾ ਲੇ। ਦੂਜੀ ਗੱਲ ਜਿਹੜੀ ਹੈਗੀ ਹੈ ਵੀ ਜੇਕਰ ਔਰਤ ਨਾ ਹੁੰਦੀ ਤਾਂ ਅਸੀਂ ਮਰਦ ਵੀ ਕਿੱਥੋਂ ਹੁੰਦੇ? ਜਿੰਨਾ ਵੀ ਇਹ ਪੂਰਾ ਵਰਤਾਰਾ ਹੈਗਾ, ਮਨੁੱਖੀ ਸਮਾਜ ਜਿਹੜਾ ਹੈਗਾ, ਇਹ ਸਿਰਫ ਤੇ ਸਾਰੇ ਦਾ ਸਾਰਾ ਔਰਤ ਦੀ ਕੁੱਖ ਦੇ ਵਿੱਚੋਂ ਹੀ ਪੈਦਾ ਹੋਇਆ ਹੈ। ਪਰ ਕਮਾਲ ਦੀ ਗੱਲ ਹੈ ਕਿ ਸਾਡਾ ਸਮਾਜ ਇਸ ਗੱਲ ਨੂੰ ਸਮਝਦਾ ਨਹੀਂਗਾ ਤੇ ਸਾਡਾ ਸਮਾਜ ਔਰਤ ਨੂੰ, ਯਾਨੀ ਕਿ ਕੁੜੀ ਨੂੰ ਪੈਦਾ ਹੀ ਨਹੀਂ ਕਰਨਾ ਚਾਹੁੰਦਾ, ਜਿਹਦੀ ਕੁੱਖ ਚੋਂ ਖੁਦ ਪੈਦਾ ਹੋ ਕੇ ਇਹ ਸਾਰਾ ਸਮਾਜ ਬਣਿਆ, ਸਾਡਾ ਮਨੁੱਖ ਬਣਿਆ, ਬੰਦਾ ਪੈਦਾ ਹੋਇਆ। ਤਾਂ ਇਹ ਸਾਰਾ ਕੁਝ ਉਹਨਾਂ ਨੂੰ ਸਮਝਾਇਆ ਵੀ ਤੁਸੀਂ ਜੇ ਮੰਨ ਲਓ ਤੀਜੀ ਵਾਰ ਵੀ ਕੁੜੀ ਪੈਦਾ ਹੋ ਗਈ, ਤੁਸੀਂ ਦੂਜਾ ਵਿਆਹ ਕਰ ਲਿਆ, ਤਿੰਨ ਕੁੜੀਆਂ ਇਹਦੇ ਪੈਦਾ ਹੋ ਗਈਆਂ, ਜੇ ਤਿੰਨ ਫਿਰ ਦੂਜੇ ਦੇ ਪੈਦਾ ਹੋ ਗਈਆਂ, ਫਿਰ ਕੀ ਕਰੋਗੇ? ਕੀ ਗਰੰਟੀ ਹੈ ਵੀ ਜਿਹੜੀ ਦੂਜੀ ਆਊਗੀ ਉਹ ਮੁੰਡੇ ਹੀ ਪੈਦਾ ਕਰੂਗੀ? ਫਿਰ ਅਗਲੀ ਗੱਲ ਜਿਹੜੀ ਉਹਨੂੰ ਸਮਝਾਈ ਦੋਸਤੋ, ਇਹ ਤੁਹਾਡੇ ਲਈ ਵੀ ਗੌਰ ਕਰਨ ਵਾਲੀ ਹੈਗੀ ਹੈ ਔਰ ਸੁਣਿਓ ਇਹ ਗੱਲ ਨੂੰ। ਅਸਲ ਦੇ ਵਿੱਚ ਮੁੰਡਾ ਤੇ ਕੁੜੀ ਹੋਣ ਦਾ ਸਿਧਾਂਤ ਕੀ ਹੈ, ਜਿਹੜਾ ਅਸੀਂ ਉਸ ਪਰਿਵਾਰ ਨੂੰ ਸਮਝਾਇਆ ਔਰ ਉਸ ਪਰਿਵਾਰ ਦੀ ਸਮਝ ਆਇਆ, ਉਹ ਕੇਸ ਹੱਲ ਹੋਇਆ। ਉਹ ਤੁਹਾਡੇ ਲਈ ਵੀ ਸਮਝਣਾ ਬੇਹੱਦ ਜ਼ਰੂਰੀ ਹੈ ਦੋਸਤੋ।
ਅੱਜ ਮੈਡੀਕਲ ਸਾਇੰਸ ਬਹੁਤ ਡਿਵੈਲਪ ਹੋ ਗਈ ਹੈ। ਇਹ ਮੁੰਡੇ ਕੁੜੀ ਦੇ ਜਿਹੜੇ ਸਿਧਾਂਤ ਸੀਗੇ ਪੁਰਾਣੇ ਸਮੇਂ ਦੇ ਵਿੱਚ, ਬਾਬੇ ਤੰਤਰਿਕ ਜਾਂ ਹੋਰ ਜਿਹੜੇ ਲੋਕ ਕਰਦੇ ਸੀਗੇ, ਉਸ ਸਮੇਂ 'ਚ ਕਰਦੇ ਸੀਗੇ ਜਦੋਂ ਮਨੁੱਖ ਦੀ ਇੰਨੀ ਸਮਝ ਵਿਕਸਿਤ ਨਹੀਂ ਹੋਈ ਸੀ, ਜਦੋਂ ਮੈਡੀਕਲ ਸਾਇੰਸ ਨਹੀਂ ਸੀਗੀ। ਉਹਨੇ ਮਨੁੱਖ ਦੇ ਸਰੀਰ ਦੇ ਅੰਦਰਲਾ ਜਿਹੜਾ ਸਾਰਾ ਕੁਝ ਹੈਗਾ, ਉਹਦੇ ਬਾਰੇ ਕੁਝ ਨਹੀਂ ਪਤਾ ਸੀ। ਪਰ ਇਹ ਜਿਉਂ ਦੀ ਤਿਉਂ ਚੱਲਦਾ ਆ ਰਿਹਾ ਹੈ, ਕਿਉਂਕਿ ਸਾਡੇ ਲੋਕ ਨਾ ਤਾਂ ਸਿੱਖਣ ਦੀ ਕੋਸ਼ਿਸ਼ ਕਰਦੇ ਆ, ਨਾ ਚੰਗੀ ਗੱਲ ਸੁਣਨ ਦੀ ਕੋਸ਼ਿਸ਼ ਕਰਦੇ ਆ ਤੇ ਨਾ ਉਸ ਪਾਸੇ ਨੂੰ ਜਾਂਦੇ ਆ। ਜਿੱਧਰਲੇ ਪਾਸੇ ਨੂੰ ਇੱਕ ਭੀੜ ਨੇ ਕਹਿਤਾ, ਇੱਕ ਬੰਦੇ ਨੇ ਕਹਿਤਾ, ਭੀੜ ਬਣਾ ਕੇ ਲੋਕ ਉਧਰ ਤੁਰ ਪੈਂਦੇ ਆ। ਬਾਬਿਆਂ ਤੰਤਰਾਂ ਕੋਲ, ਕੋਈ ਬਾਬਾ ਸਿਓ ਲੈਣ ਤੁਰ ਪੈਂਦਾ ਕਿਸੇ ਕੋਲ ਮੁੰਡੇ ਹੋਣ ਦਾ, ਕਿਸੇ ਕੋਲ ਲੈਚੀਆਂ ਲੈਣ ਤੁਰ ਪੈਂਦਾ ਮੁੰਡੇ ਹੋਣ ਦਾ। ਹੁਣ ਉਸ ਪਰਿਵਾਰ ਨੂੰ ਜਿਹੜੀ ਗੱਲ ਸਮਝਾਈ ਹੈ, ਦੱਸੀ ਉਹਨੂੰ, ਤੇ ਤੁਸੀਂ ਵੀ ਸਮਝ ਲਓ ਦੋਸਤੋ, ਮੁੰਡਾ ਕੁੜੀ ਹੋਣ ਦਾ ਸਿਧਾਂਤ ਕੀ ਹੈ ਔਰ ਇਹਦੇ ਬਾਰੇ ਮੈਡੀਕਲ ਸਾਇੰਸ ਕੀ ਕਹਿੰਦੀ ਹੈ ਕਿ ਜਿਹੜਾ ਮਨੁੱਖੀ ਸਰੀਰ ਹੈ, ਇਹ ਦੋ ਸੈੱਲਾਂ ਤੋਂ ਬਣਿਆ ਹੈ। ਦੋ ਕ੍ਰੋਮੋਸੋਮ, ਸੈੱਲ ਕਹਿ ਲਓ ਉਹਨੂੰ, ਵੈਸੇ ਇਹਨੂੰ ਕ੍ਰੋਮੋਸੋਮ ਕਿਹਾ ਜਾਂਦਾ ਮੈਡੀਕਲ ਸਾਇੰਸ ਦੀ ਭਾਸ਼ਾ ਵਿੱਚ, ਪਰ ਆਪਾਂ ਸੌਖੀ ਭਾਸ਼ਾ ਸੈੱਲ ਵੀ ਕਹਿ ਸਕਦੇ ਹਾਂ। X ਤੇ Y। ਹੁਣ ਜਿਹੜੇ ਇਹ ਕ੍ਰੋਮੋਸੋਮ ਨੇ ਦੋਸਤੋ, ਜਿਹੜੀ ਔਰਤ ਹੈ, ਔਰਤ ਦੇ ਸਰੀਰ ਦੇ ਵਿੱਚ X chromosome ਹੈ ਔਰ ਬੰਦੇ ਦੇ ਸਰੀਰ ਦੇ ਵਿੱਚ Y chromosome ਹੈ। ਜਦੋਂ ਬੰਦੇ ਦੇ ਤੇ ਔਰਤ ਦਾ ਮਿਲਾਪ ਹੁੰਦਾ ਹੈ, ਉਦੋਂ ਉਸ ਸਮੇਂ ਦੇ ਵਿੱਚ X ਤੇ Y chromosome ਕੰਮ ਕਰਦੇ ਆ। ਬੰਦੇ ਦੇ ਵਿੱਚ ਦੋ ਕ੍ਰੋਮੋਸੋਮ ਨੇ, Y ਤੇ X। Y ਤੇ X chromosome ਨੇ, ਔਰਤ ਦੇ ਵਿੱਚ ਸਿਰਫ ਇੱਕੋ ਕ੍ਰੋਮੋਸੋਮ ਹੈ, X। ਹੁਣ ਜਿਹੜਾ ਬੰਦੇ ਦੇ ਵਿੱਚ ਦੋ ਕ੍ਰੋਮੋਸੋਮ ਨੇ, Y ਤੇ X ਹੈਗੇ ਆ, ਹੁਣ ਉਹ ਜਿਹੜਾ X chromosome ਹੈ, ਉਹਦੇ ਨਾਲ ਲੜਕੀ ਪੈਦਾ ਹੋ ਗਈ, ਕੁੜੀ ਪੈਦਾ ਹੋਊਗੀ, ਤੇ ਜਿਹੜਾ Y chromosome ਹੈ, ਉਹਦੇ ਨਾਲ ਮੁੰਡਾ ਪੈਦਾ ਹੋਊਗਾ। ਜਿਹੜੀ ਔਰਤ ਹੈ, ਉਹਦੇ ਕੋਲ ਸਿਰਫ X chromosome ਹੈ ਤੇ ਉਹਨੇ ਉਸ ਮਰਦ ਦੇ, ਮਨੁੱਖ ਦੇ, ਬੰਦੇ ਦੇ ਉਸ ਕ੍ਰੋਮੋਸੋਮ ਨੂੰ, X ਜਾਂ Y chromosome ਨੂੰ ਐਕਸੈਪਟ ਕਰਨਾ ਹੈਗਾ, ਗ੍ਰਹਿਣ ਕਰਨਾ ਹੈਗਾ। ਤੇ ਫਿਰ ਉਹ ਜਿਹੜਾ ਪ੍ਰਫੁੱਲਤ ਦੇ 9 ਮਹੀਨੇ ਪੇਟ ਦੇ ਵਿੱਚ ਉਸ ਬੱਚੇ ਨੇ ਪ੍ਰਫੁੱਲਤ ਹੋਣਾ ਹੈਗਾ। ਔਰ ਇਹਦਾ ਪੂਰਾ ਪੂਰਾ ਜ਼ਿੰਮੇਵਾਰੀ ਜਿਹੜੀ ਹੈਗੀ ਹੈ, ਮਰਦ ਦੀ ਹੈ। ਪਰ ਸਾਡੇ ਸਮਾਜ ਦੀ ਇੱਕ ਸਦੀਆਂ ਤੋਂ, ਯੁੱਗਾਂ ਤੋਂ ਇੱਕ ਸਮਝ ਬਣ ਗਈ ਵੀ ਮੁੰਡਾ ਜਾਂ ਕੁੜੀ ਪੈਦਾ ਕਰਦੀ ਹੈ ਔਰਤ। ਔਰਤ ਪੈਦਾ ਨਹੀਂ ਕਰਦੀ। ਔਰਤ ਸਿਰਫ, ਜਾਂ ਆਪਾਂ ਸੌਖੀ ਭਾਸ਼ਾ 'ਚ ਸਮਝਾਉਣ ਦੇ ਵਾਸਤੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਇੱਕ ਜ਼ਮੀਨ ਹੈ, ਜ਼ਮੀਨ ਦੇ ਵਿੱਚ ਜੇ ਅਸੀਂ ਕਣਕ ਬੀਜਾਂਗੇ ਤਾਂ ਕਣਕ ਉੱਗਰੂਗੀ, ਛੋਲੇ ਬੀਜਾਂਗੇ ਛੋਲੇ ਉੱਗਰਨਗੇ, ਜੌਂ ਬੀਜਾਂਗੇ ਜੌਂ ਉੱਗਰਨਗੇ।
ਜ਼ਮੀਨ ਦੇ ਵਿੱਚ ਜੋ ਅਸੀਂ ਕਣਕ ਦਾ ਬੀਜ ਪਾਤਾ, ਛੋਲਿਆਂ ਦਾ ਬੀਜ ਪਾਤਾ, ਜਵਾਂ ਦਾ ਬੀਜ ਪਾਤਾ, ਮੱਕੀ ਦਾ ਬੀਜ ਪਾਤਾ, ਜਿਹੜਾ ਬੀਜ ਉਸ ਜ਼ਮੀਨ ਦੇ ਵਿੱਚ ਅਸੀਂ ਪਾ ਦਿੱਤਾ, ਗ੍ਰਹਿਣ ਕਰਤਾ, ਉਸ ਜ਼ਮੀਨ ਨੇ ਉਸੇ ਬੀਜ ਨੂੰ ਹੀ ਪੈਦਾ ਕਰਨਾ ਹੈ, ਉਹਨੂੰ ਵਧਾਉਣਾ ਹੈ, ਉਹਨੂੰ ਪ੍ਰਫੁੱਲਤ ਕਰਨਾ ਹੈ ਤੇ ਉਹੀ ਚੀਜ਼ ਪੈਦਾ ਹੋਣੀ ਹੈ। ਇਹੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਔਰਤ ਦੀ ਕੁੱਖ ਹੈ, ਇੱਕ ਉਸ ਜ਼ਮੀਨ ਵਾਂਗ ਹੈ ਤੇ ਜਿਹੜਾ ਮਰਦ ਹੈ, ਬੰਦਾ ਹੈਗਾ, ਉਹ ਇੱਕ ਉਸ ਬੀਜ ਵਾਂਗ ਹੈ, ਕਣਕ, ਛੋਲੇ, ਮੱਕੀ, ਜੋ ਕੁਛ ਵੀ ਹੈ, ਮਤਲਬ ਉਸ ਬੀਜ ਵਾਂਗ ਹੈਗਾ ਤੇ ਉਸ ਬੀਜ ਨੇ ਹੀ ਔਰਤ ਦੀ ਕੁੱਖ ਨੇ ਪ੍ਰਫੁੱਲਤ ਕਰਨਾ ਹੈ। ਹੁਣ ਉਹ ਮੁੰਡੇ ਦਾ ਹੈ ਜਾਂ ਕੁੜੀ ਦਾ ਹੈ, ਉਹ ਕ੍ਰੋਮੋਸੋਮ X ਹੈ ਜਾਂ Y ਹੈ, ਇਹ ਡਿਪੈਂਡ ਸਾਰੇ ਦਾ ਸਾਰਾ ਮਰਦ ਤੇ ਕੰਮ ਕਰਦਾ ਹੈਗਾ। ਮੁੰਡਾ ਜਾਂ ਕੁੜੀ ਹੋਣ ਦਾ ਜ਼ਿੰਮੇਵਾਰ ਜੇ ਆਪਾਂ ਗੱਲ ਕਰਦੇ ਹਾਂ, ਜਿਵੇਂ ਔਰਤ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ ਦੋਸਤੋ, ਜ਼ਿੰਮੇਵਾਰ ਔਰਤ ਨਹੀਂ ਹੈ, ਉਸ ਦਾ ਜ਼ਿੰਮੇਵਾਰ ਮਰਦ ਹੈ। ਔਰ ਮਰਦ ਦੇ, ਆਪਾਂ ਮਰਦ ਨੂੰ ਵੀ ਨਹੀਂ ਕਹਿ ਸਕਦੇ, ਮਰਦ ਦਾ ਵੀ ਉਹ ਕ੍ਰੋਮੋਸੋਮ ਜ਼ਿੰਮੇਵਾਰ ਹੋਏ, X ਤੇ Y। ਪਰ ਸਾਡੇ ਸਮਾਜ ਦੀ ਸਮਝ ਨਹੀਂ ਹੈ, ਸਾਡੇ ਸਮਾਜ ਨੂੰ ਇਸ ਬਾਰੇ ਪਤਾ ਨਹੀਂ ਹੈ। ਤੇ ਜਦੋਂ ਇਹ ਚੀਜ਼ਾਂ ਉਸ ਪਰਿਵਾਰ ਨੂੰ ਸਮਝਾਈਆਂ ਗਈਆਂ ਕਿ ਤੁਹਾਡੇ ਬੇਟੇ ਦੇ ਜਿਹੜੇ ਕ੍ਰੋਮੋਸੋਮ ਨੇ, ਉਹ ਕਿਹੜੇ ਕੰਮ ਕਰ ਰਹੇ ਹੈ, ਹੁਣ ਇਹਦੇ ਦੋ ਬੇਟੀਆਂ ਹੋ ਗਈਆਂ, ਇਹਦਾ ਮਤਲਬ ਉਹਦੇ X chromosome ਕੰਮ ਕਰ ਰਹੇ ਹੈ, ਤਾਂ ਬੇਟੀਆਂ ਪੈਦਾ ਹੋ ਗਈਆਂ। ਜੇ ਅਗਲੀ ਵਾਰ ਮੰਨ ਲਓ Y chromosome ਕੰਮ ਕਰੂਗਾ ਤਾਂ ਬੇਟਾ ਪੈਦਾ ਹੋ ਜਾਊਗਾ, ਤੇ ਜੇ ਨਹੀਂ ਕਰੂਗਾ, X ਹੀ ਕੰਮ ਕਰਨਗੇ, ਤਾਂ ਫਿਰ ਕੁੜੀਆਂ ਹੀ ਪੈਦਾ ਹੋਣਗੀਆਂ। ਵਿਆਹ ਚਾਹੇ ਤੇ ਪੰਜ ਕਰ ਲਓ ਤੁਸੀਂ, ਕੋਈ ਫਰਕ ਪੈਣ ਵਾਲਾ ਨਹੀਂ ਹੈ। ਜਦ ਪਰਿਵਾਰ ਨੂੰ ਗੱਲ ਸਮਝਾਈ, ਕੁੜੀਆਂ ਬਾਰੇ ਵੀ ਦੱਸਿਆ ਵੀ ਇਹਨਾਂ ਹੀ ਕੁੜੀਆਂ ਨੂੰ ਪੁੱਤਾਂ ਵਾਂਗ ਪਾਲੋ, ਪੜ੍ਹਾਓ ਲਿਖਾਓ, ਇਹਨਾਂ ਨੂੰ ਜ਼ਿੰਦਗੀ ਜਿਉਣ ਦੀ ਆਜ਼ਾਦੀ ਦਿਓ, ਤੇ ਇਹ ਬਹੁਤ ਵੱਡੀ ਤਰੱਕੀ ਕਰ ਸਕਦੀ ਹੈ। ਪਰਿਵਾਰ ਦੀ ਗੱਲ ਸਮਝ ਆ ਗਈ, ਗੱਲ ਮੰਨ ਗਏ ਤੇ ਉਸ ਤੋਂ ਬਾਅਦ ਘਟਨਾਵਾਂ ਜਿਹੜੀਆਂ ਘਰੋਂ ਹੋਣੋਂ ਹਟ ਗਈਆਂ। ਹੁਣ ਆਉਂਦੀ ਦੋਸਤੋ ਲਾਸਟ ਗੱਲ। ਹੁਣ ਮੇਰੀ ਇਸ ਗੱਲ ਤੋਂ ਤੁਸੀਂ ਇਹ ਨਾ ਸਮਝ ਲਿਓ ਕਿ ਉਹ ਜਿਹੜੀਆਂ ਘਟਨਾਵਾਂ ਸੀ ਔਰਤ ਕਰਦੀ ਸੀ। ਜਿੰਨੀਆਂ ਘਟਨਾਵਾਂ ਨੇ ਘਰਾਂ ਦੇ ਵਿੱਚ ਇਸ ਦਿਨ ਵਾਪਰਦੀਆਂ ਨੇ, ਕਿਸੇ ਦੈਵੀ ਸ਼ਕਤੀ ਦਾ, ਕਿਸੇ ਗੈਬੀ ਸ਼ਕਤੀ ਦਾ, ਕਿਸੇ ਤੰਤਰਿਕ ਸ਼ਕਤੀ ਦਾ ਵਜ੍ਹਾ ਨਹੀਂ ਹੁੰਦੀ ਦੋਸਤੋ, ਉਹਦੇ ਵਿੱਚ ਮਨੁੱਖੀ ਹੀ ਹੱਥ ਹੁੰਦਾ। ਜੇ ਹੁਣ ਇੱਥੇ ਕੱਪੜੇ ਪਏ ਹੈ, ਉਹਨੂੰ ਅੱਗ ਲੱਗਦੀ ਹੈ, ਅੱਗ ਲੱਗਣ ਵਾਸਤੇ ਕੀ ਚਾਹੀਦਾ ਹੈ? ਮਾਚਸ, ਆਕਸੀਜਨ, ਤੇ ਉਹਦੇ ਲਈ ਦੋ ਹੱਥਾਂ ਦੀ ਲੋੜ ਹੈ। ਉਹਨੂੰ ਘਸਾ ਕੇ ਜਿਹੜੀ ਹੈਗੀ ਹੈ ਸੀਖ ਲੱਗੂਗੀ, ਫੇਰ ਉਹ ਅੱਗ ਲੱਗਣੀ ਹੈ।
ਹੁਣ ਜਿਹੜੀ ਅਗਲੀ ਗੱਲ ਹੈ ਵੀ ਉਹਦੀ ਪੇਟੀਆਂ ਜਿੰਦੇ ਵੀ ਲੱਗੇ ਨੇ, ਚਾਬੀਆਂ ਵੀ ਜੇਬ 'ਚ ਨੇ, ਤਾਂ ਉਹਦੇ ਵਿੱਚ ਵੀ ਮਨੁੱਖੀ ਹੀ ਹੱਥ ਹੈ। ਉਹ ਕਿਸੇ ਵੀ ਤਰ੍ਹਾਂ ਉਸ ਚੀਜ਼ ਨੂੰ ਹਾਸਲ ਕਰਦਾ ਉਹ, ਚਾਹੇ ਤੁਹਾਡੇ ਸੁੱਤੇ ਪਏ ਦੀ ਜੇਬ 'ਚੋਂ ਚਾਬੀ ਕੱਢੇ ਗਿੱਜੇ 'ਚੋਂ, ਚਾਹੇ ਤੁਹਾਡੀ ਲੁਕੋ ਕੇ ਰੱਖੀ ਹੋਈ ਕਿਤੇ ਵੀ ਚੀਜ਼ ਨੂੰ ਉਹ ਚਾਬੀ ਨੂੰ ਚੱਕੇ। ਹੁਣ ਅਗਲੀ ਗੱਲ ਆਉਂਦੀ ਹੈ, ਮੇਰੀ ਇਸ ਗੱਲ ਤੋਂ ਤੁਸੀਂ ਇਹ ਨਾ ਸੋਚ ਲੈਣਾ ਵੀ ਕੋਈ ਵੀ ਬੰਦਾ ਜਿਹੜਾ ਘਰ 'ਚ ਘਟਨਾਵਾਂ ਕਰਦਾ ਜਾਂ ਔਰਤ ਕਰਦੀ ਹੈ, ਬੰਦਾ ਕਰਦਾ ਹੈਗਾ, ਉਹ ਜਾਣ ਬੁੱਝ ਕੇ ਕਰਦਾ। ਨਹੀਂ ਦੋਸਤੋ, ਜਿਹੜਾ ਵਿਅਕਤੀ ਵੀ ਇਹ ਘਟਨਾਵਾਂ ਕਰ ਰਿਹਾ ਹੈ, ਉਹਨੂੰ ਖੁਦ ਨੂੰ ਨਹੀਂ ਪਤਾ, ਉਹ ਇੰਨਾ ਡਿਪਰੈਸ਼ਨ ਚਲਿਆ ਗਿਆ, ਇੰਨਾ ਮਾਨਸਿਕ ਰੋਗੀ ਬਣ ਗਿਆ, ਉਹਨੂੰ ਖੁਦ ਨੂੰ ਨਹੀਂ ਪਤਾ ਵੀ ਕੀ ਕਰ ਰਿਹਾ ਉਹ, ਉਹ ਕਿੱਦਾਂ ਜ਼ਿੰਦਗੀ 'ਚ ਵਿਚਰ ਰਿਹਾ ਹੈ, ਕਿਹੜੀਆਂ ਘਟਨਾਵਾਂ ਨੂੰ ਅੰਜਾਮ ਦੇ ਰਿਹਾ, ਉਹਨੂੰ ਪੁੱਛ ਲਓ, ਉਹਨੂੰ ਕੋਈ ਪਤਾ ਨਹੀਂ ਹੋਊਗਾ। ਕਿਉਂਕਿ ਜਦੋਂ ਅਸੀਂ ਵੀ ਫਿਰ ਉਸ ਚੀਜ਼ ਨੂੰ ਜਦੋਂ ਪੜਤਾਲ ਕਰਦੇ ਹਾਂ, ਗੱਲਬਾਤ ਕਰਦੇ ਹਾਂ, ਹੁਣ ਅਸੀਂ ਤਾਂ ਉਸ ਗੱਲ ਨੂੰ ਫੜ ਲੈਂਦੇ ਹਾਂ, ਪਰ ਜਦੋਂ ਪੁੱਛਦੇ ਹਾਂ, ਉਹ ਕਹਿੰਦੇ ਮੈਨੂੰ ਤਾਂ ਪਤਾ ਨਹੀਂ, ਤੇ ਪਤਾ ਹੁੰਦਾ ਵੀ ਨਹੀਂਗਾ। ਕਿਉਂਕਿ ਮਰੀਜ਼ ਉਹ ਆਪਣੇ ਮਾਨਸਿਕ ਤੌਰ ਦੇ ਉੱਤੇ ਜਿਹੜਾ ਨਹੀਂ ਹੁੰਦਾ, ਠੀਕ ਨਹੀਂ ਹੁੰਦਾ ਉਹ, ਤੇ ਉਹਨੂੰ ਕੁਝ ਵੀ ਯਾਦ ਨਹੀਂ ਰਹਿੰਦਾ। ਅਚਨਚੇਤ, ਅਚੇਤ ਦਿਮਾਗ ਦੇ ਵਿੱਚ, ਕਿਉਂਕਿ ਸਾਡੇ ਦਿਮਾਗ ਦੇ ਵੀ ਵੈਸੇ ਤਿੰਨ ਪਾਰਟ ਨੇ, ਪਰ ਮੁੱਖ ਜਿਹੜੇ ਆ ਦੋ ਪਾਰਟ ਕੰਮ ਕਰਦੇ ਨੇ, ਇੱਕ ਸੁਚੇਤ ਦਿਮਾਗ ਤੇ ਇੱਕ ਅਚੇਤ ਦਿਮਾਗ। ਤੇ ਜਿਹੜਾ ਸਾਰਾ ਕੁਝ ਵਾਪਰਦਾ ਗਾ, ਉਹ ਅਚੇਤ ਦਿਮਾਗ ਦੇ ਵਿੱਚ ਹੀ ਵਾਪਰਦਾ। ਜਦੋਂ ਬੰਦਾ ਅਚੇਤ ਦਿਮਾਗ ਦੇ ਚਲਿਆ ਜਾਂਦਾ, ਉਹਦੀ ਸੂਝ-ਬੂਝ ਜਿਹੜੀ ਹੈਗੀ, ਜਿਵੇਂ ਆਪਾਂ ਅਰਧ ਨੀਂਦ ਦੇ ਵਿੱਚ ਹੁੰਦੇ ਆ ਰਾਤ ਨੂੰ, ਆਪਾਂ ਸੌਂਦੇ ਆ ਰਾਤ ਨੂੰ ਦੋਸਤੋ, ਨੀਂਦ 'ਚ ਪਏ ਹੁੰਦੇ ਆ, ਨੀਂਦ ਵਿੱਚ ਸਾਨੂੰ ਨਹੀਂ ਪਤਾ ਲੱਗਦਾ ਗਾ, ਪਰ ਨੀਂਦ ਦੇ ਸਾਨੂੰ ਸੁਪਨੇ ਆ ਰਹੇ ਹੁੰਦੇ ਆ, ਸਾਨੂੰ ਸਾਰਾ ਕੁਝ ਦਿਖ ਰਿਹਾ ਹੈ, ਘਟਨਾਵਾਂ ਦਿਖ ਰਹੀਆਂ ਨੇ, ਕਦੇ ਅਸੀਂ ਹਵਾ 'ਚ ਉੱਡ ਰਹੇ ਹਾਂ, ਕਦੇ ਅਸੀਂ ਪਾਣੀ 'ਚ ਤੈਰ ਰਹੇ ਹਾਂ, ਕਦੇ ਕਿਸੇ ਚੀਜ਼ ਦੇ ਮਗਰ ਭੱਜ ਰਹੇ ਹਾਂ, ਕਦੇ ਕੋਈ ਚੀਜ਼ ਸਾਡੇ ਮਗਰ ਭੱਜ ਰਹੀ ਹੈ, ਉਹ ਸਾਨੂੰ ਸੁਪਨੇ ਆ ਰਹੇ ਨੇ। ਉਹ ਅਚੇਤ ਦਿਮਾਗ ਦੀ ਦੇਣ ਹੈ ਦੋਸਤੋ। ਅਸੀਂ ਦੇਖ ਸਾਰਾ ਕੁਝ ਰਹੇ ਹਾਂ, ਕਰ ਸਾਰਾ ਕੁਝ ਰਹੇ ਹਾਂ, ਪਏ ਪਏ, ਸੁੱਤੇ ਪਏ, ਲੇਕਿਨ ਸਾਡੇ ਸਰੀਰ ਦੀ ਕੋਈ ਐਕਟੀਵਿਟੀ ਨਹੀਂ ਹੁੰਦੀ ਗੀ। ਇਸੇ ਤਰ੍ਹਾਂ ਹੀ ਜਦੋਂ ਇਹ ਘਟਨਾਵਾਂ ਕਰਨ ਵਾਲਾ ਵਿਅਕਤੀ ਆ, ਉਹ ਉਸ ਦਿਮਾਗ ਦੇ ਵਿੱਚ ਚਲਾ ਜਾਂਦਾ ਹੈ, ਉਹਨੂੰ ਕੁਝ ਨਹੀਂ ਸੋਝੀ ਹੁੰਦੀ ਵੀ ਉਹ ਕੀ ਕਰ ਰਿਹਾ। ਸੋ ਉਹਦਾ ਵਿਅਕਤੀ ਜ਼ਿੰਮੇਵਾਰ ਵੀ ਨਹੀਂ ਹੁੰਦਾ ਗਾ। ਸੋ ਅਗਲੀ ਗੱਲ, ਲਾਸਟ ਗੱਲ ਦੋਸਤੋ ਜਿਹੜੀ, ਵੀ ਜਿਵੇਂ ਮੈਂ ਤੁਹਾਨੂੰ ਦੱਸਤਾ ਵੀ ਮੁੰਡਾ ਤੇ ਕੁੜੀ ਹੋਣ ਦੇ ਸਿਧਾਂਤ ਕੀ ਹੈ, ਉਹਦੇ X ਤੇ Y chromosome ਜਿਹੜੇ ਕੰਮ ਕਰਦੇ ਆ। ਔਰ ਮੇਰੀ ਗੱਲ ਦਾ ਤੁਸੀਂ ਹੋਰ ਵੀ ਜ਼ਿਆਦਾ ਇਸ ਦੀ ਤਸੱਲੀ ਕਰਨ ਵਾਸਤੇ ਗੂਗਲ ਤੇ ਜਾਓ, ਸਰਚ ਮਾਰੋ ਜਾ ਕੇ, ਤੁਹਾਨੂੰ ਇਹ ਸਾਰਾ ਕੁਝ ਮਿਲ ਜਾਣਾ ਜੋ ਮੈਂ ਤੁਹਾਡੇ ਸਾਹਮਣੇ ਕੀਤਾ ਹੈ। ਸੋ ਅੱਜ ਵਿਗਿਆਨ ਦਾ ਯੁੱਗ ਹੈ, 21ਵੀਂ ਸਦੀ ਹੈ, ਹਰ ਚੀਜ਼ ਦਾ ਜਵਾਬ ਹੈ ਔਰ ਉਹ ਜਵਾਬ ਤੁਹਾਡੀ ਜੇਬ ਦੇ ਵਿੱਚ ਪਿਆ ਹੈ।
4.5-5 ਇੰਚ ਦਾ ਮੋਬਾਈਲ ਜਿਹੜਾ ਤੁਹਾਡੀ ਜੇਬ 'ਚ ਪਿਆ ਹੈ, ਇਹ ਇੱਕ ਬਹੁਤ ਹੀ ਗਿਆਨ ਦਾ ਸਮੁੰਦਰ ਹੈ। ਹੁਣ ਇਹਨੂੰ ਤੁਸੀਂ ਯੂਜ਼ ਕਿਵੇਂ ਕਰਦੇ ਹੋ, ਇਹ ਤੁਸੀਂ ਦੇਖਦੇ ਕੀ ਹੋ, ਇਹ ਤੁਹਾਡੇ ਤੇ ਨਿਰਭਰ ਹੈ ਦੋਸਤੋ। ਜੇਕਰ ਇਹਦੇ ਵਿੱਚ ਤੁਸੀਂ ਲਾਈਫ ਨਾਲ ਜੁੜੀਆਂ ਹੋਈਆਂ ਜ਼ਿੰਦਗੀ ਬਾਰੇ ਜਾਂ ਉਹਨਾਂ ਗੱਲਾਂ ਬਾਰੇ ਤੁਸੀਂ ਜਾਣਕਾਰੀ ਲੈਂਦੇ ਹੋ, ਤਾਂ ਤੁਸੀਂ ਜ਼ਿੰਦਗੀ ਨੂੰ ਸੁਖਾਲਾ ਬਣਾਉਣ ਵਾਲੇ ਪਾਸੇ ਜਾ ਰਹੇ ਹੋ, ਜਾਣਕਾਰੀ ਵਾਲੇ ਪਾਸੇ ਜਾ ਰਹੇ ਹੋ। ਤੇ ਜਿਹੜਾ ਕੁਝ ਅੱਜ ਕੱਲ੍ਹ ਚੱਲ ਰਿਹਾ ਹੈ, ਅੰਧ ਵਿਸ਼ਵਾਸ, ਬੜੇ ਤਾਂਤਰਿਕ ਬਾਬਿਆਂ ਦੀਆਂ ਹਰ ਤੀਜੀ ਵੀਡੀਓ ਜਿਹੜੀ ਹੈਗੀ ਆ, ਉਹ ਕਿਸੇ ਕਿਸੇ ਚੇਲੇ ਦੀ, ਬਾਬੇ ਦੀ, ਤੇ ਇਹੋ ਜਿਹੇ ਚੇਲੇ ਬਾਬੇ ਬੈਠੇ ਆ ਜਿਹੜੇ ਨਾ ਬੰਦੇ ਆ ਨਾ ਬੁੜੀਆਂ, ਅੱਧ ਵਿਚਾਲਾ ਹੈਗਾ। ਤੇ ਉਹ ਬੜੇ ਬੜੇ ਬਾਬੇ ਤਾਂਤਰਿਕ ਦੇ ਮਹਾਂਪੁਰਸ਼ ਬਣੇ ਬੈਠੇ ਆ, ਪੁੱਛਾਂ ਦਿੰਦੇ ਆ, ਲੋਕਾਂ ਨੂੰ ਦੱਸਦੇ ਨੇ, ਸਾਰਾ ਕੁਝ ਕਰਦੇ ਨੇ ਤੇ ਬੜੇ ਬੜੇ ਬਿਮਾਰੀਆਂ ਦਾ ਇਲਾਜ ਕਰਦੇ ਨੇ। ਤੇ ਲੋਕਾਂ ਦੀ ਭੀੜ ਜਿਹੜੀ ਉੱਥੇ ਜਾ ਕੇ ਚਲੀ ਜਾਂਦੀ ਹੈ। ਕਿੰਨੇ ਲੋਕ ਸੀਗੇ ਆਹ ਹੁਣ ਪਿੱਛੇ ਤੁਸੀਂ ਦੇਖੋ, ਆਹ ਵੀਜ਼ਿਆਂ ਵਾਲੇ ਬੜੇ ਚੱਲੇ ਸੀਗੇ, ਜਿਹੜੇ ਲੋਕਾਂ ਦੇ ਵੀਜ਼ੇ ਲਵਾਉਂਦੇ ਸੀ ਬਾਬੇ। ਪਰ ਜਦੋਂ ਅਮਰੀਕਾ ਵਾਲਿਆਂ ਨੇ ਇੱਕ ਜਹਾਜ਼ ਭਰ ਕੇ ਵਾਪਸ ਭੇਜਿਆ ਪੰਜਾਬ ਨੂੰ, ਕਿੱਧਰ ਗਏ ਬਾਬੇ ਉਹ? ਹੁਣ ਵੀਜ਼ੇ ਕਿਉਂ ਨਹੀਂ ਲਵਾਉਂਦੇ ਬਈ? ਹੁਣ ਉਹਨਾਂ ਦੀ ਐਡ ਕਿਉਂ ਨਹੀਂ ਆਉਂਦੀ? ਯਾਨੀ ਕਿ ਇਹਨਾਂ ਨੇ ਵੀ ਮੌਕੇ ਦਾ ਫਾਇਦਾ ਉਠਾ ਕੇ ਤੁਹਾਡੀਆਂ ਜੇਬਾਂ ਖਾਲੀ ਕਰਨੀਆਂ, ਤੁਹਾਡੀਆਂ ਜੇਬਾਂ ਢਿੱਲੀਆਂ ਕਰਨੀਆਂ ਨੇ। ਕਿਉਂਕਿ ਇਹਨਾਂ ਨੂੰ ਵੀ ਪਤਾ ਹੈ, ਅਨਪੜ੍ਹ ਚੇਲਿਆਂ ਬਾਬਿਆਂ ਨੂੰ, ਤਾਂਤਰਿਕਾਂ ਨੂੰ ਪਤਾ ਹੈ ਵੀ ਤੁਹਾਡੀ ਮਾਨਸਿਕਤਾ ਔਰ ਤੁਹਾਡੀ ਸਮਝ ਜਿਹੜੀ ਹੈਗੀ ਆ, ਉਹ ਕਿੱਥੋਂ ਕੁ ਤੱਕ ਹੈ। ਤੁਹਾਡੇ ਕੋਲੋਂ ਹੀ ਪੁੱਛ ਕੇ ਤੁਹਾਨੂੰ ਹੀ ਉਹਨਾਂ ਗੱਲਾਂ ਦਾ ਜਵਾਬ ਦੇਈ ਜਾਂਦੇ ਨੇ ਤੇ ਤੁਸੀਂ ਉਹਦੇ ਮੂਹਰੇ ਹਾਂ ਹਾਂ ਕਰੀ, ਹਾਂ ਬਾਬਾ ਜੀ, ਹਾਂ ਬਾਬਾ ਜੀ, ਹਾਂ ਬਾਬਾ ਜੀ, ਤੇ ਬਾਬਾ ਜੀ ਤੁਹਾਡੀ ਜੇਬ ਢਿੱਲੀ ਕਰਕੇ ਘਰ ਨੂੰ ਤੋਰ ਦਿੰਦਾ ਹੈ। ਆਪਣੇ ਖੂਨ ਪਸੀਨੇ ਦੀ ਕਮਾਈ ਇਹਨਾਂ ਵਿਹਲੜਾਂ ਦੇ, ਪਖੰਡੀਆਂ ਦੇ ਡੇਰਿਆਂ ਤੇ, ਚੌਂਕੀਆਂ ਤੇ ਲੁਟਾਈ ਜਾਂਦੇ ਹੋ। ਸੋ ਇੱਕ ਸਮਝ ਵਿਕਸਿਤ ਕਰੋ ਦੋਸਤੋ, ਤੇ ਸਮਝ ਇਹੀ ਹੈ ਕਿ ਅੱਜ ਦੇ ਵਿਗਿਆਨ ਦੇ ਯੁੱਗ ਦੇ ਵਿੱਚ ਹਰ ਸਵਾਲ ਦਾ ਜਵਾਬ ਹੈ, ਔਰ ਜੋ ਸਵਾਲ ਤੁਹਾਡੇ ਦਿਮਾਗ ਦੇ ਵਿੱਚ ਹੈ, ਉਹਦਾ ਜਵਾਬ ਤੁਹਾਡੀ ਜੇਬ ਦੇ ਵਿੱਚ ਹੈ। ਥੋੜ੍ਹਾ ਜਿਹਾ ਫੋਨ ਕੱਢੋ, ਕੱਢ ਕੇ ਜਾ ਕੇ ਗੂਗਲ ਤੇ, ਹੋਰ ਬਹੁਤ ਸਾਰੀਆਂ ਸਾਈਟਾਂ ਨੇ, AI site, AI app ਜਿਹੜੀ ਹੁਣ ਇਹਨਾਂ ਨੇ ਨਵੀਂ ਉਹ ਚਲਾਈ ਆ, ਉਹਦੀਆਂ ਵੈਸੇ ਤਾਂ ਪੰਜ ਸਾਈਟਾਂ ਹੈਗੀਆਂ ਨੇ। ਉੱਥੇ ਜਾਓ ਤੁਸੀਂ, AI ਤੇ ਜਾਓ, ਗਰੋਕ ਤੇ ਜਾਓ, ਸਰਚ ਮਾਰੋ ਤੇ ਤੁਹਾਨੂੰ 30 ਸਕਿੰਟਾਂ ਦੇ ਵਿੱਚ ਤੁਹਾਡੇ ਸਵਾਲ ਦਾ ਜਵਾਬ ਤੁਹਾਨੂੰ ਮਿਲ ਜਾਣਾ ਹੈ। ਤੇ ਜਿਹੜੀ ਜਾਣਕਾਰੀ ਮੈਂ ਤੁਹਾਨੂੰ ਦਿੱਤੀ ਹੈ, ਇਹਦਾ ਜਵਾਬ ਵੀ ਤੁਹਾਨੂੰ ਮਿਲ ਜਾਣਾ ਹੈ। ਤੁਸੀਂ ਇਹ ਵੀਡੀਓ ਦੇਖ ਕੇ ਜੇ ਤੁਸੀਂ ਤਸੱਲੀ ਕਰਨੀ ਹੈ ਤਾਂ ਇਹਦਾ ਗੂਗਲ ਤੇ ਜਾ ਕੇ ਸਰਚ ਮਾਰ ਕੇ ਦੇਖੋ ਵੀ ਮੁੰਡਾ ਤੇ ਕੁੜੀ ਹੋਣ ਦਾ ਸਿਧਾਂਤ ਕੀ ਹੈ ਦੋਸਤੋ।
ਵੀਡੀਓ ਚੰਗੀ ਲੱਗੀ, ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਨਾ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਆ ਕਰੋ ਦੋਸਤੋ। ਤੁਹਾਡੇ ਕਮੈਂਟ ਨਹੀਂ ਆਉਂਦੇਗੇ, ਕਿਉਂਕਿ ਜੇ ਤੁਹਾਡੇ ਕਮੈਂਟ ਆਉਣ ਤਾਂ ਘੱਟੋ ਘੱਟ ਸਾਡੀ ਵੀ ਨੌਲੇਜ ਵੱਧਦੀ ਹੈ ਤੇ ਅਸੀਂ ਉਸ ਹਿਸਾਬ ਦੇ ਨਾਲ ਹੋਰ ਵੱਧ ਜਾਣਕਾਰੀ ਨਾਲ ਤੁਹਾਡੇ ਰੂਬਰੂ ਦੇ ਹੋਰ ਵੱਧ ਜਾਣਕਾਰੀਆਂ ਮੁਹੱਈਆ ਕਰਵਾ ਸਕਦੇ ਹਾਂ। ਤਾਂ ਫਿਰ ਇੱਕ ਵਾਰੀ ਬੇਨਤੀ ਦੋਸਤੋ ਕਿ ਵੀਡੀਓ ਨੂੰ ਵੱਧ ਤੋਂ ਵੱਧ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਦੋਸਤੋ। ਔਰ ਸਾਡਾ ਅਦਾਰਾ ਜੋ ਕੁਝ ਤੁਹਾਡੇ ਰੂਬਰੂ ਕਰ ਰਿਹਾ ਹੈ, ਨਾ ਅਸੀਂ ਕਮਾਈ ਕਰਨ ਵਾਸਤੇ ਕਰ ਰਹੇ ਹਾਂ, ਨਾ ਅਸੀਂ ਲਾਈਕ ਵੱਧ ਤੋਂ ਵੱਧ ਲੈਣ ਵਾਸਤੇ ਕਰ ਰਹੇ ਹਾਂ। ਸ਼ੇਅਰ ਇਸ ਕਰਕੇ ਕਹਿੰਦੇ ਆ ਵੀ ਤਾਂ ਕਿ ਕਿਸੇ ਦੀ ਹੋਰ ਜਾਣਕਾਰੀ 'ਚ ਵਾਧਾ ਹੋ ਜੇ ਤੇ ਉਹਦੀ ਆਰਥਿਕ, ਮਾਨਸਿਕ ਤੇ ਸਰੀਰਕ ਲੁੱਟ ਤੋਂ ਉਹ ਸ਼ਾਇਦ ਬੰਦਾ ਬਚ ਜੇ। ਤਾਂ ਚੰਗੀ ਲੱਗੀ ਵੀਡੀਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਦੋਸਤੋ। ਫਿਰ ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਦੇ ਨਾਲ, ਤਦ ਤੱਕ ਨਮਸਕਾਰ ਦੋਸਤੋ।